ਸਤਿ ਸ੍ਰੀ ਅਕਾਲ ਸੱਜਣੋ, ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਰੋਗ ਬਾਰੇ ਜਿਸ ਨਾਲ ਸਰੀਰ ਤੇ ਮੋਟਾਪਾ ਆ ਜਾਂਦਾ ਹੈ, ਸਰੀਰ ਤੇ ਸੋਜ ਪੈ ਜਾਂਦੀ ਹੈ। ਇਸ ਨੂੰ ਆਯੁਰਵੇਦ ਵਿੱਚ ਰਕਤ ਦੋਸ਼ ਕਿਹਾ ਜਾਂਦਾ ਹੈ। ਰੋਗ ਦਾ ਕਾਰਨ: ਇਹ ਰੋਗ ਜਦੋਂ ਸਾਡੇ ਸਰੀਰ ਵਿੱਚ ਕਫ ਅਤੇ ਵਾਤ ਦੋਵੇਂ ਦੋਸ਼ ਵਿਗੜ ਜਾਂਦੇ ਹਨ ਤਦ ਹੁੰਦਾ ਹੈ। ਜਦੋਂ ਇਹ ਦੋਸ਼ ਮਿਲ ਕੇ ਰਕਤ ਨੂੰ ਦੂਸ਼ਿਤ ਕਰਦੇ ਹਨ ਤਾਂ ਸਰੀਰ ਵਿੱਚ ਚਰਬੀ ਵਧਣ ਲੱਗਦੀ ਹੈ ਅਤੇ ਸੋਜ ਆਉਣ ਲੱਗਦੀ ਹੈ। ਇਸ ਨੂੰ ਪਹਿਚਾਨਣ ਦੀ ਵਿਧੀ ਹੈ। ਇਸ ਰੋਗ ਨੂੰ ਘਰ ਵਿੱਚ ਹੀ ਪਛਾਣਨ ਲਈ ਇੱਕ ਆਸਾਨ ਤਰੀਕਾ ਹੈ। ਆਪਣੀ ਲੱਤ ਦੀ ਪਿੰਜਣੀ ਨੂੰ ਹੱਥ ਦੇ ਦੋਵੇਂ ਅੰਗੂਠਿਆਂ ਨਾਲ ਇੱਕ ਮਿੰਟ ਲਈ ਦੱਬੋ। ਜੇਕਰ ਦਬਾਏ ਹੋਏ ਸਥਾਨ ਤੇ ਟੋਆ ਪੈ ਜਾਵੇ ਤੇ ਕੁਝ ਦੇਰ ਤੱਕ ਰਹੇ ਤਾਂ ਸਮਝੋ ਇਹ ਰਕਤ ਦੋਸ਼ ਹੈ। ਇਸ ਦੀ ਦਵਾਈ ਇਸ ਤਰ੍ਹਾਂ ਹੈ। ਮਿੱਠੀਆਂ ਸਰੰਜਾਂ ਪੰਜਾਹ ਗ੍ਰਾਮ, ਕੌੜੀਆਂ ਸਰੰਜਾਂ ਪੰਜਾਹ ਗ੍ਰਾਮ, ਕੱਕੜ ਸਿੰਗੀ ਪੰਜਾਹ ਗ੍ਰਾਮ ਤੇ ਡੇਢ ਸੌ ਗ੍ਰਾਮ ਮਿਸਰੀ, ਇਹਨਾਂ ਦਾ ਪਾਊਡਰ ਬਣਾ ਲੈਣਾ ਹੈ ਤੇ ਇੱਕ ਚਮਚ ਲੈਣਾ ਹੈ ਸਵੇਰੇ ਸ਼ਾਮ ਗਰਮ ਪਾਣੀ ਜਾਂ ਤਾਜ਼ੇ ਪਾਣੀ ਨਾਲ। ਧੰਨਵਾਦ।